ਬੀਜੇਪੀ ਦੀ ਕੇਂਦਰ ਸਰਕਾਰ ਨੇ ਇੱਕ ਨਵਾਂ ਹੱਥਕੰਡਾ ਅਪਣਾ ਲਿਆ ਪੰਜਾਬ ਤੇ ਪੰਜਾਬ ਦੇ ਲੋੜਵੰਦ ਗਰੀਬ ਲੋਕਾਂ ਦੇ ਨਾਲ ਧੱਕਾ ਕਰਨ ਦਾ। ਪਿਛਲੇ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਇੱਕ ਫਰਮਾਨ ਵਸੂਲ ਹੋਇਆ, ਜਿਸ ਦੇ ਵਿੱਚ ਉਹਨਾਂ ਨੇ ਤਕਰੀਬਨ 8,02,500 ਜੋ ਰਾਸ਼ਨ ਕਾਰਡ ਨੇ, ਉਹਨਾਂ ਨੂੰ ਕੱਟਣ ਦਾ ਫਰਮਾਨ ਹੈ ਜਿਹੜਾ ਉਹ ਜਾਰੀ ਕਰ ਦਿੱਤਾ। ਯਾਨੀ ਕਿ ਤਕਰੀਬਨ ਤਕਰੀਬਨ ਸਿੱਧਾ ਜੇ ਇੱਕ ਪਰਿਵਾਰ ਦੇ ਚਾਰ ਮੈਂਬਰ ਵੀ ਲਾ ਲਈਏ ਤੇ 32 ਲੱਖ ਲੋਕਾਂ ਦਾ ਰਾਸ਼ਨ, ਲੋੜਵੰਦ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟਣ ਦਾ ਕੰਮ ਹੈ ਜਿਹੜਾ ਉਹ ਬੀਜੇਪੀ ਨੇ ਇਸ ਹੁਕਮ ਦੇ ਜ਼ਰੀਏ ਪੰਜਾਬ ਸਰਕਾਰ ਨੂੰ ਸੁਣਾਇਆ। ਇਸ ਤੋਂ ਪਹਿਲਾਂ ਵੀ ਵੈਰੀਫਿਕੇਸ਼ਨ ਦੇ ਨਾਂ ਦੇ ਉੱਪਰ, ਈਕੇਵਾਈਸੀ ਦੇ ਨਾਮ ਦੇ ਉੱਪਰ 23 ਲੱਖ ਲੋਕਾਂ ਦੀ ਵੈਰੀਫਿਕੇਸ਼ਨ ਨਾ ਹੋਣ ਦਾ ਬਹਾਨਾ ਲਗਾ ਕੇ, ਇੱਕ ਉਸ ਨੂੰ ਜ਼ਰੀਆ ਬਣਾ ਕੇ 23 ਲੱਖ ਲੋਕਾਂ ਦਾ ਰਾਸ਼ਨ ਹੈ ਜਿਹੜਾ ਉਹ ਪਹਿਲੇ ਹੀ ਰੋਕਿਆ ਜਾ ਚੁੱਕਿਆ। ਯਾਨੀ ਕਿ ਤਕਰੀਬਨ ਤਕਰੀਬਨ 55 ਲੱਖ ਲੋਕਾਂ ਦਾ ਰਾਸ਼ਨ ਉਹਨਾਂ ਦੀਆਂ ਥਾਲੀਆਂ, ਉਹਨਾਂ ਦੀਆਂ ਪਲੇਟਾਂ ਦੇ ਵਿੱਚੋਂ ਚੱਕਣ ਦਾ ਕੰਮ ਹੈ ਜਿਹੜਾ ਮਾੜੇ ਮਨਸੂਬੇ ਕੇਂਦਰ ਸਰਕਾਰ ਬਣਾਈ ਬੈਠੀ ਹੈ। 1 ਕਰੋੜ 53 ਲੱਖ ਲਾਭਪਾਤਰੀਆਂ ਨੂੰ ਪੰਜਾਬ ਦੇ ਵਿੱਚ ਰਾਸ਼ਨ ਮਿਲਦਾ ਤੇ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਤਹਿਤ, ਤੇ ਉਹਦੇ ਵਿੱਚੋਂ ਤਕਰੀਬਨ ਤਕਰੀਬਨ ਜਿਹੜੇ ਕੱਟੇ ਜਾ ਚੁੱਕੇ, ਜਿਹਨੂੰ ਨਹੀਂ ਮਿਲਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ 55 ਲੱਖ ਲੋਕਾਂ ਦੇ ਢਿੱਡ ਦੇ ਉੱਪਰ ਲੱਤ ਮਾਰਨ ਦਾ ਕੰਮ ਹੈ ਜਿਹੜਾ ਉਹ ਕੇਂਦਰ ਸਰਕਾਰ ਕਰ ਰਹੀ ਹੈ। ਔਰ ਬਹਾਨੇ ਕੀ ਬਣਾਏ ਜਾ ਰਹੇ ਨੇ ਕਿ ਜੀ ਪਹਿਲਾਂ ਜਿਹੜੀ ਗੱਲ ਮੈਂ ਕੀਤੀ ਕਿ ਈਕੇਵਾਈਸੀ ਦੀ ਵੈਰੀਫਿਕੇਸ਼ਨ, 1 ਕਰੋੜ 29 ਲੱਖ ਲੋਕਾਂ ਦੀ ਵੈਰੀਫਿਕੇਸ਼ਨ ਹੈ ਜਿਹੜੀ ਉਹ ਆਲਰੇਡੀ ਹੋ ਚੁੱਕੀ ਹੈ, ਬਾਕੀਆਂ ਦਾ ਪ੍ਰੋਸੈਸ ਹੈ ਜਿਹੜਾ ਉਹ ਚੱਲ ਰਿਹਾ ਹੈ। ਤੇ ਹੁਣ ਆ ਨਵਾਂ ਫਰਮਾਨ ਮੈਂ ਸਮਝਦਾ ਕਿ ਤੁਗਲਕੀ ਫਰਮਾਨ ਹੈ ਔਰ ਇਹਦੇ ਨਾਲ ਜਿਹੜਾ ਬੀਜੇਪੀ ਦਾ ਅਸਲੀ ਚਿਹਰਾ ਹੈ, ਗਰੀਬ ਲੋੜਵੰਦ ਵਿਰੋਧੀ ਚਿਹਰਾ ਜਿਹੜਾ ਉਹ ਨੰਗਾ ਹੋ ਰਿਹਾ ਹੈ। ਔਰ ਬਹਾਨੇ ਕੀ ਬਣਾਏ ਜਾ ਰਹੇ ਨੇ? ਜਿਹੜਾ ਨਵਾਂ ਫਰਮਾਨ ਆਇਆ ਹੈ 32 ਲੱਖ ਲੋਕਾਂ ਦੇ ਜੋ ਰਾਸ਼ਨ ਕੱਟਣ ਦਾ, ਕਿ ਜੀ ਜੇ ਕਿਸੇ ਕੋਲੇ ਸਪੋਜ਼ ਕਾਰ ਹੈ ਤੇ ਉਹ ਜੀ ਇਹ ਚ ਕੁਆਲੀਫਾਈ ਨਹੀਂ ਕਰਦਾ, ਜੇ ਕਿਸੇ ਦਾ ਬੱਚਾ ਕੋਈ ਨੌਕਰੀ ਕਰਦਾ ਹੈ ਉਹ ਕੁਆਲੀਫਾਈ ਨਹੀਂ ਕਰਦਾ, ਜੇ ਕਿਸੇ ਕੋਲੇ 2.5 ਏਕੜ ਤੋਂ ਵੱਧ ਜ਼ਮੀਨ ਹੈ ਉਹ ਕੁਆਲੀਫਾਈ ਨਹੀਂ ਕਰਦਾ। 2.5 ਏਕੜ ਵਾਲੇ ਨੂੰ ਕੇਂਦਰ ਸਰਕਾਰ ਹੈ ਜਿਹੜਾ ਉਹ ਅਮੀਰ ਮੰਨਦੀ ਹੈ। 2.5 ਏਕੜ ਮੀਨਸ ਜੇ ਆਪਾਂ ਔਨ ਐਨ ਐਵਰੇਜ ਸਾਰੇ ਖਰਚੇ ਖੁਰਚੇ ਕੱਢ ਕੇ ਔਰ ਜੇ ਫਸਲ ਠੀਕ ਠਾਕ ਹੋ ਜੇ ਤੇ 60-65 ਹਜ਼ਾਰ ਰੁਪਇਆ ਵੀ ਲਾ ਲਈਏ ਤੇ 1.5 ਜਾਂ 1.75 ਲੱਖ ਰੁਪਇਆ 2.5 ਏਕੜ ਵਾਲੇ ਕਿਸਾਨ ਪਰਿਵਾਰ ਦੀ ਜਿਹੜੀ ਇਨਕਮ ਹੈ ਉਹ ਨੈਟ ਹੁੰਦੀ ਹੈ, 1.5 ਜਾਂ 1.75 ਲੱਖ ਰੁਪਇਆ। ਚਾਰ ਜੀਆਂ ਦਾ ਪਰਿਵਾਰ ਹੈ, ਇਹਦਾ ਮਤਲਬ ਕਿ 1 ਲੱਖ ਸਪੋਜ਼ 75,000 ਵੀ ਲਾ ਲਈਏ ਆਪਾਂ, 1.75 ਲੱਖ ਰੁਪਇਆ ਤੇ 12.5, 13,000 ਰੁਪਇਆ ਮਹੀਨੇ ਦਾ, ਚਾਰ ਜੀਆਂ ਦਾ ਪਰਿਵਾਰ ਹੈ ਤੇ 4000 ਮਹਿਜ਼ ਜੇ ਉਸ ਪਰਿਵਾਰ ਨੂੰ ਆ ਰਿਹਾ, ਯਾਨੀ ਕਿ 120 ਰੁਪਏ ਪਰ ਪਰਸਨ ਜੇ ਕਿਸੇ ਫੈਮਿਲੀ ਮੈਂਬਰ ਨੂੰ ਆ ਰਹੇ ਨੇ, ਉਹਨੂੰ ਕੇਂਦਰ ਸਰਕਾਰ ਕਹਿੰਦੀ ਜੀ ਕਿ ਅਮੀਰ ਹੋ ਗਿਆ, ਜੇ ਆਪਾਂ ਚੰਗੀ ਫਸਲ ਦਾ ਮੁੱਲ ਵੀ ਲਾ ਲਈਏ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹੋ ਜਿਹਾ ਤੁਗਲਕੀ ਫਰਮਾਨ, ਪੰਜਾਬ ਦੇ ਲੋਕਾਂ ਦੇ ਨਾਲ ਧੱਕਾ ਜੋ ਕਰਨ ਦੀ ਕੋਸ਼ਿਸ਼ ਕੇਂਦਰ ਸਰਕਾਰ ਕਰ ਰਹੀ ਹੈ, ਇਸ ਤੋਂ ਪਹਿਲਾਂ ਵੀ, ਇਕੱਲਾ ਇੱਥੇ ਹੀ ਬਸ ਨਹੀਂ, ਇਸ ਤੋਂ ਪਹਿਲਾਂ ਵੀ ਪੰਜਾਬ ਦੇ ਨਾਲ ਬਥੇਰੇ ਧੱਕੇ ਨੇ ਜਿਹੜੇ ਉਹ ਕੀਤੇ ਜਾ ਚੁੱਕੇ ਨੇ। ਆਪਾਂ NHM ਦੇ ਫੰਡਾਂ ਦੀ ਗੱਲ ਕਰ ਲਈਏ, ਆਪਾਂ ਸਿੱਖਿਆ ਦੇ ਫੰਡਾਂ ਦੀ ਗੱਲ ਕਰ ਲਈਏ, ਤਕਰੀਬਨ 7000 ਕਰੋੜ ਹੈ ਜਿਹੜਾ ਉਹ ਕੇਂਦਰ ਵੱਲੋਂ ਹਜੇ ਤੱਕ ਪਿਛਲੇ 3 ਸਾਲਾਂ ਤੋਂ RDF ਦੇ ਜਿਹੜਾ ਉਹ ਜਾਰੀ ਨਹੀਂ ਕੀਤਾ ਗਿਆ ਹੈਗਾ। ਸੋ ਹਰ ਮੌਕੇ ਜਦੋਂ ਉਹਨਾਂ ਨੂੰ ਮੌਕਾ ਲੱਗ ਜਾਂਦਾ, ਨਾਲ ਦੀ ਨਾਲ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਨ ਦਾ, ਧੱਕਾ ਕਰਨ ਦਾ, ਤੁਗਲਕੀ ਫਰਮਾਨ ਸੁਣਾ ਕੇ ਉਹ ਕਰਦੇ ਨੇ। ਪਰ ਮੈਂ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕੇਂਦਰ ਸਰਕਾਰ ਨੂੰ ਕਹਿ ਦਿੰਦੇ ਆ ਕਿ ਨਾ ਪੰਜਾਬ ਸਰਕਾਰ, ਨਾ ਆਮ ਆਦਮੀ ਪਾਰਟੀ ਤੇ ਨਾ ਪੰਜਾਬ ਦੇ 3 ਕਰੋੜ ਪੰਜਾਬੀ ਇਸ ਧੱਕੇ ਨੂੰ ਬਰਦਾਸ਼ਤ ਨਹੀਂ ਕਰਨਗੇ। ਜਦੋਂ ਤੱਕ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਹੈ, ਇੱਕ ਵੀ ਬੰਦੇ ਦਾ ਕਾਰਡ ਕੱਟਣ ਦਾ ਕੰਮ ਹੈ ਜਿਹੜਾ ਉਹ ਨਹੀਂ ਇਹਨਾਂ ਨੂੰ ਕਰਨ ਦਿੱਤਾ ਜਾਊਗਾ। ਇਹਦੇ ਲਈ ਪੰਜਾਬ ਸਰਕਾਰ ਨੇ ਆਲਰੇਡੀ 6 ਮਹੀਨੇ ਦਾ ਸਮਾਂ ਉਹਨਾਂ ਤੋਂ ਮੰਗਿਆ ਕਿ ਜੇ ਭਾਈ ਤੁਹਾਡਾ ਕੋਈ eKYC ਦਾ ਇਸ਼ੂ ਹੈਗਾ, ਤੁਸੀਂ ਵੈਰੀਫਿਕੇਸ਼ਨ ਕਰਾਉਣੀ ਹੈ, ਤੇ ਅਸੀਂ ਕਰਵਾਉਣ ਨੂੰ ਘਰ ਘਰ ਜਾਣ ਨੂੰ ਤਿਆਰ ਹਾਂ। ਜਾ ਵੀ ਰਹੇ ਨੇ। ਜਿਹੜੇ 1 ਕਰੋੜ 29 ਲੱਖ ਲੋਕਾਂ ਦੀ ਵੈਰੀਫਿਕੇਸ਼ਨ ਹੋਈ ਹੈ, ਉਹ ਘਰੋਂ ਘਰੀ ਵੈਰੀਫਿਕੇਸ਼ਨ ਹੋਈ ਹੈ ਤਾਂ ਹੀ ਹੋਇਆ ਹੈ। ਪਰ ਹੁਣ ਆ ਜਿਹੜਾ ਕਿ 30 ਸਤੰਬਰ ਤੋਂ ਮਗਰੋਂ ਜੀ ਕਿਸੇ ਨੂੰ ਰਾਸ਼ਨ ਨਹੀਂ ਮਿਲਣਾ ਤੇ ਉਸ ਤੋਂ ਪਹਿਲਾਂ 23 ਲੱਖ ਲੋਕਾਂ ਦਾ ਆਲਰੇਡੀ ਕੱਟਿਆ ਜਾ ਚੁੱਕਿਆ। ਸੋ ਇਹ ਕੰਮ ਹੈ ਜਿਹੜਾ ਇਹ ਕੇਂਦਰ ਸਰਕਾਰ ਨੂੰ ਨਹੀਂ ਕਰਨ ਦਿੱਤਾ ਜਾਊਗਾ। ਜਿਸ ਹੱਦ ਤੱਕ ਵੀ ਜਾਣ ਦੀ ਲੋੜ ਪਈ, ਚਾਹੇ ਐਡਮਿਨਿਸਟ੍ਰੇਟਿਵ ਤੌਰ ਦੇ ਉੱਪਰ, ਚਾਹੇ ਲੀਗਲ ਤੌਰ ਦੇ ਉੱਪਰ, ਚਾਹੇ ਪ੍ਰੋਟੈਸਟਾਂ ਦੇ ਤੌਰ ਦੇ ਉੱਪਰ ਜਨ ਅੰਦੋਲਨ ਬਣਾਉਣ ਦੀ ਲੋੜ ਪਈ ਤਾਂ ਆਮ ਆਦਮੀ ਪਾਰਟੀ ਔਰ ਪੰਜਾਬ ਸਰਕਾਰ ਇਹਨੂੰ ਬਣਾਊਗੀ, ਪਰ ਕਿਸੇ ਵੀ ਲੋੜਵੰਦ ਦਾ, ਗਰੀਬ ਦਾ ਹੱਕ ਹੈ ਜਿਹੜਾ ਉਹ ਮਾਰਨ ਇਹਨਾਂ ਨੂੰ ਨਹੀਂ ਦਿੱਤਾ ਜਾਊਗਾ।
ਇੱਕ ਨਾਦਰਸ਼ਾਹੀ ਫਰਮਾਨ ਕੇਂਦਰ ਤੋਂ ਜਾਰੀ ਹੋ ਰਿਹਾ ਹੈ ਔਰ ਕਿਹਾ ਕੀ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚੋਂ ਜਿਹੜੇ ਰਾਸ਼ਨ ਕਾਰਡ ਨੇ, ਗਰੀਬਾਂ ਦੇ ਰਾਸ਼ਨ ਕਾਰਡ, ਜਿਨ੍ਹਾਂ ਨੂੰ ਹੱਕ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਦਿੱਤਾ ਸੀ ਸਰਕਾਰਾਂ ਚੁਣਨ ਨੂੰ, ਇਹ ਭਾਜਪਾ ਦੀ ਸਰਕਾਰ, ਕੇਂਦਰ 'ਚ ਰਾਜ ਕਰਦੀ ਸਰਕਾਰ ਨਾਦਰਸ਼ਾਹੀ ਫਰਮਾਨ ਕੀ ਜਾਰੀ ਕਰ ਰਹੀ ਹੈ ਕਿ 8,02,493 ਕਾਰਡ ਪੰਜਾਬ 'ਚੋਂ ਕੱਟ ਦਿੱਤੇ ਜਾਣ ਔਰ ਜਿਹਦੇ ਨਾਲ ਤਕਰੀਬਨ ਤਕਰੀਬਨ 32 ਲੱਖ ਗਰੀਬ ਪੰਜਾਬੀਆਂ ਨੂੰ ਰਾਸ਼ਨ ਮਿਲਣਾ ਬੰਦ ਹੋ ਜਾਊਗਾ। ਕਿਉਂ ਬਈ? ਕੀ ਵਿਗਾੜਤਾ ਪੰਜਾਬ ਨੇ ਤੇ ਪੰਜਾਬੀਆਂ ਨੇ ਤੁਹਾਡਾ? ਕੀ ਵਿਗਾੜਤਾ ਉਹਨਾਂ ਗਰੀਬ ਪਰਿਵਾਰਾਂ ਨੇ ਤੁਹਾਡਾ? ਪੁੱਛ ਸਕਦੇ ਆ। ਜ਼ਿਲ੍ਹੇ ਲੁਧਿਆਣੇ ਦੇ ਬਾਰੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਰੇ ਟੋਟਲ ਜਿਹੜੇ ਸਾਡੇ ਕਾਰਡ ਬਣੇ ਹੋਏ ਨੇ, 4,46,371 ਕਾਰਡ ਨੇ।
ਜਿਨ੍ਹਾਂ 'ਚ 3,98,999 ਕਾਰਡਾਂ ਨੂੰ ਅਸੀਂ ਵੀਟ ਹੈ ਜਿਹੜਾ ਉਹ ਡਿਸਟ੍ਰੀਬਿਊਟ ਕਰ ਚੱਕ ਚੁੱਕੇ ਹਾਂ। ਇੱਕ ਕਾਰਡ ਦੇ ਨਾਲ ਜੇ ਲਾਭਪਾਤਰੀਆਂ ਦੀ ਗਿਣਤੀ ਗਿਣੋ, 16,85,245 ਟੋਟਲ ਲਾਭਪਾਤਰੀ ਨੇ, ਜਿਹਦਾ 'ਚ ਅਸੀਂ 15,56,096 ਲਾਭਪਾਤਰੀਆਂ ਨੂੰ, ਜਾਣੀ ਕਿ 89.36% ਜਿਹੜਾ ਵੀਟ ਹੈ ਇਸ ਡਿਸਟ੍ਰਿਕਟ 'ਚ ਅਸੀਂ ਡਿਸਟ੍ਰੀਬਿਊਟ ਕਰ ਚੁੱਕੇ ਹਾਂ। ਅੱਗੇ ਵੀ ਇਹ ਜਾਰੀ ਹੈ। ਸੋ ਅੱਜ ਮੈਂ ਪ੍ਰੈਸ ਦੇ ਰਾਹੀਂ, ਮੀਡੀਆ ਦੇ ਰਾਹੀਂ, ਕਿਉਂਕਿ ਤੁਸੀਂ ਚੌਥਾ ਥੰਮ੍ਹ ਮੰਨੇ ਜਾਂਦੇ ਹੋ ਲੋਕਤੰਤਰ ਦਾ, ਇਹ ਆਵਾਜ਼ ਹੈ ਜਿਹੜੀ ਘਰ ਘਰ ਤੱਕ ਤੁਸੀਂ ਪਹੁੰਚਾਉਣੀ ਹੈ। ਸੋ ਜਿਹੜੀ ਇਹ ਗੂੰਗੀ, ਬੋਲੀ ਤੇ ਅੰਨ੍ਹੀ ਭਾਜਪਾ ਸਰਕਾਰ ਹੈ, ਜਿਨ੍ਹਾਂ ਨੂੰ ਪੰਜਾਬੀਆਂ ਦੀਆਂ ਕੁਰਬਾਨੀਆਂ, ਜਿਨ੍ਹਾਂ ਨੂੰ ਪੰਜਾਬੀਆਂ ਦੀਆਂ ਸ਼ਹਾਦਤਾਂ, ਜਿਨ੍ਹਾਂ ਨੂੰ ਪੰਜਾਬੀਆਂ ਦੇ ਜਦੋਂ ਜ਼ਰੂਰਤ ਸੀ, ਜਦੋਂ ਪੂਰੇ ਭਾਰਤ ਨੂੰ ਜ਼ਰੂਰਤ ਸੀ, ਜਦੋਂ ਅਸੀਂ ਅੰਨ ਉਗਾ ਕੇ ਪੂਰੇ ਭਾਰਤ ਦਾ ਢਿੱਡ ਭਰ ਰਹੇ ਸੀ, ਉਦੋਂ ਤਾਂ ਹੱਥ ਜੋੜਦੇ ਫਿਰਦੇ ਸੀ, ਉਹ ਤਾਂ ਮਿੰਨਤਾਂ ਕਰਦੇ ਫਿਰਦੇ, ਉਹ ਤਾਂ ਕਹਿੰਦੇ ਸੀ ਗੁਜਰਾਤ ਆਓ, ਪੰਜਾਬ ਦੇ ਕਿਸਾਨਾਂ ਨੂੰ ਕਹਿੰਦੇ ਸੀ ਗੁਜਰਾਤ ਆਓ, ਆ ਕੇ ਖੇਤੀ ਕਰੋ, ਸਾਡੀਆਂ ਕੱਲਰ ਜ਼ਮੀਨਾਂ, ਸਾਡੀਆਂ ਬੰਜਰ ਜ਼ਮੀਨਾਂ ਆਬਾਦ ਕਰੋ। ਉਹ ਤਾਂ ਕਹਿੰਦੇ ਸੀ ਯੂਪੀ ਆਓ, ਉਹ ਤਾਂ ਕਹਿੰਦੇ ਸੀ ਬਿਹਾਰ ਚ ਆਓ, ਸਾਡੀਆਂ ਕੱਲਰ ਜ਼ਮੀਨਾਂ ਆਬਾਦ ਕਰੋ। ਕਿੱਥੇ ਨਹੀਂ ਪਹੁੰਚੇ ਪੰਜਾਬ ਦੇ ਕਿਸਾਨ? ਯੂਪੀ ਗਏ, ਬਿਹਾਰ ਗਏ, ਗੁਜਰਾਤ ਗਏ, ਪੂਰੇ ਭਾਰਤ ਨੂੰ ਕਲਾਵੇ ਚ ਲਿੱਤਾ। ਹਰ ਪਾਸੋਂ ਜਿੱਥੇ ਇੱਥੇ ਪੰਜਾਬ ਦੀ ਜ਼ਰੂਰਤ ਸੀ, ਅਸੀਂ ਖੂਨ ਪਸੀਨਾ ਦੇ ਕੇ ਅਸੀਂ ਇਹ ਸਾਰਾ ਕੁਝ ਦੇਸ਼ ਨੂੰ ਇਸ ਮੁਕਾਮ ਤੱਕ ਲੈ ਕੇ ਆਏ। ਤੇ ਜਦ ਅੱਜ ਵਾਪਸ ਮੋੜਨ ਦੀ ਵਾਰੀ ਸੀ ਪੰਜਾਬ ਨੂੰ, ਅੱਜ ਆ ਫਰਮਾਨ ਜਾਰੀ ਕਰਨੇ ਸ਼ੁਰੂ ਕਰਤੇ। ਅੱਜ ਕਹਿੰਦੇ ਜੀ ਲਾਭਪਾਤਰੀਆਂ ਦੇ ਕਾਰਡ ਕੱਟ ਦਿਓ। ਐਦਾਂ ਨਹੀਂ ਹੋਊਗਾ। ਸੋ ਇਸ ਕਰਕੇ ਇਹ ਦੇਸ਼ ਹੈ ਜਿਹੜਾ ਡੈਮੋਕ੍ਰੈਟਿਕ ਕੰਟਰੀ ਹੈ, ਜਮਹੂਰੀਅਤ ਦਾ ਰਾਜ ਹੈ। ਸੋ ਅਸੀਂ ਇਸ ਜਮਹੂਰੀਅਤ ਦੇ ਰਾਜ ਦੇ ਵਿੱਚ ਇਹ ਧੱਕੇ ਨਹੀਂ ਹੋਣ ਦੇਵਾਂਗੇ। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੁਹਾਡੇ ਨਾਲ ਹੈ, ਵਚਨਬੱਧ ਹੈ, ਇੱਕ ਵੀ ਕਾਰਡ ਨਹੀਂ ਕੱਟਿਆ ਜਾਊਗਾ ਔਰ ਇਹ ਜਿਹੜਾ ਰਾਸ਼ਨ ਹੈ ਨਿਰੰਤਰ ਜਾਰੀ ਰਹੂਗਾ।
ਪੰਜਾਬ ਦੇ 55 ਲੱਖ ਗਰੀਬਾਂ ਦਾ, ਆਮ ਲੋਕਾਂ ਦਾ, ਸਾਡੇ ਮਨਰੇਗਾ ਦੇ ਕਾਮੇ, ਸਾਡੇ ਦਲਿਤ ਪਰਿਵਾਰ, ਗਰੀਬਾਂ ਦੇ 55 ਲੱਖ ਪਰਿਵਾਰਾਂ ਦੇ, 55 ਲੱਖ ਪੰਜਾਬੀਆਂ ਦੇ ਰੋਟੀ ਦੇ ਥਾਲੀ ਦੇ ਵਿੱਚੋਂ ਰੋਟੀ ਖੋਹਣ ਦੀ ਕੋਸ਼ਿਸ਼ ਕੀਤੀ ਹੈ। ਇਹ ਕੋਸ਼ਿਸ਼ ਕਿਹਨੇ ਕੀਤੀ ਹੈ? ਇਹ ਕੋਸ਼ਿਸ਼ ਕੀਤੀ ਹੈ ਕੇਂਦਰ ਦੀ ਭਾਜਪਾ ਸਰਕਾਰ ਨੇ। ਹਰ ਵਾਰ, ਹਰ ਵਾਰ ਉਹਨਾਂ ਦਾ ਇੱਕੋ ਹੀ ਮਨਸੂਬਾ ਹੁੰਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਨੂੰ ਕਮਜ਼ੋਰ ਕੀਤਾ ਜਾਵੇ, ਪੰਜਾਬ ਦੀ ਪਿੱਠ ਤੇ ਵਾਰ ਕੀਤਾ ਜਾਵੇ। ਤੇ ਉਸੇ ਤਹਿਤ ਤੇ ਤੁਸੀਂ ਦੇਖੋ, ਕਲਪਨਾ ਕਰਕੇ ਦੇਖੋ ਕਿ ਜਿਹੜਾ ਸੂਬਾ ਪੂਰੇ ਦੇਸ਼ ਦਾ ਢਿੱਡ ਭਰਦਾ, ਉਸੇ ਸੂਬੇ ਦੇ ਉੱਤੇ ਇੰਨਾ ਵੱਡਾ ਧੱਕਾ, 55 ਲੱਖ ਗਰੀਬਾਂ ਦੇ ਰਾਸ਼ਨ ਖੋਹਣ ਦੀ ਤਿਆਰੀ ਹੈ ਕੇਂਦਰ ਸਰਕਾਰ ਵੱਲੋਂ। ਵੱਖ-ਵੱਖ, ਕਦੀ ਕਹਿੰਦੇ ਆ ਜੀ ਈ-KYC ਕਰਨੀ ਹੈ, ਕਦੀ ਕਹਿੰਦੇ ਜੀ ਨਹੀਂ, ਇਹ ਤਾਂ ਜੀ ਪੰਜਾਬੀ ਅਮੀਰ ਹੈ। ਵੈਸੇ ਵੀ ਮੈਂ ਤੁਹਾਨੂੰ ਦੱਸ ਦਵਾਂ, ਬਾਕੀ ਸਟੇਟਾਂ ਦੇ ਵਿੱਚ ਤਮਿਲਨਾਡੂ, ਰਾਜਸਥਾਨ 70-70%, ਪਹਿਲਾਂ ਸਾਡੇ ਤੇ ਕੈਪ ਲਾਈ ਹੋਈ ਹੈ ਤੇ ਹੁਣ ਉਸ ਤੋਂ ਬਾਅਦ ਈ-KYC ਦੇ ਨਾਮ ਦੇ ਉੱਤੇ ਤੇ ਹੋਰ ਸ਼ਰਤਾਂ ਲਾ ਕੇ ਸ਼ਰਤ ਲਾ ਦਿੱਤੀ ਕਿ ਜਿਹਦੇ ਕੋਲ 2.5 ਕਿੱਲੇ ਜ਼ਮੀਨ ਹੈ, ਉਹ ਅਮੀਰ ਹੋ ਗਿਆ। ਮੈਂ ਖੁਦ ਇੱਕ ਜ਼ਿਮੀਂਦਾਰ ਪਰਿਵਾਰ ਤੋਂ ਆਉਂਦਾ, ਮੈਨੂੰ ਕਿਸਾਨਾਂ ਦਾ ਦਰਦ ਪਤਾ। ਤੁਸੀਂ ਦੱਸ ਦਿਓ ਜੀ, ਨਾਲੇ ਸਾਡਾ ਤਾਂ ਰੋਪੜ ਜ਼ਿਲ੍ਹੇ ਦੇ ਵਿੱਚ ਬਿਰਲਾ ਹੀ ਕੋਈ ਆ ਜਿਹੜਾ 2.5 ਕਿੱਲੇ ਤੋਂ ਉੱਤੇ ਆ ਜਿਹਦੇ ਕੋਲ ਜ਼ਮੀਨ। ਸਾਡੇ ਤਾਂ ਸਾਰੇ ਇੱਥੇ ਛੋਟੇ ਜ਼ਿਮੀਂਦਾਰ ਹੈ। ਦੱਸੋ 2.5 ਕਿੱਲੇ ਵਾਲਾ ਕਿਵੇਂ ਆਪਣੇ ਬੱਚੇ ਨੂੰ ਪੜ੍ਹਾ ਲੂਗਾ, ਕਿਵੇਂ ਇਲਾਜ ਕਰਾਊਗਾ, ਕਿਵੇਂ ਕਰੂਗਾ? ਕਹਿੰਦੇ ਅਮੀਰ ਹੋ ਗਿਆ ਜੀ। ਫਿਰ ਕਹਿੰਦੇ ਕਿ ਜਿਹਦੇ ਕੋਲ ਪੁਰਾਣੀ ਗੱਡੀ ਹੈ ਉਹ ਅਮੀਰ ਹੋ ਗਿਆ। ਇਹ ਵੀ ਖਾਸ ਕਰਕੇ ਰੋਪੜ ਜ਼ਿਲ੍ਹੇ ਲਈ ਸਭ ਤੋਂ ਅਹਿਮ ਮੁੱਦਾ ਹੈ ਕਿ ਸਭ ਤੋਂ ਵੱਧ ਟੈਕਸੀ ਡਰਾਈਵਰ ਸਾਡੇ ਜ਼ਿਲ੍ਹੇ ਤੋਂ ਹੈ। ਅਸੀਂ ਜੇ ਅਗਰ ਕੋਈ ਗਰੀਬ, ਜੇ ਅਗਰ ਕੋਈ ਟੈਕਸੀ ਚਾਲਕ ਹੈ ਤਾਂ ਮਤਲਬ ਉਹਦਾ ਰਾਸ਼ਨ ਕੱਟ ਦੂੰਗੇ, ਉਹ ਅਮੀਰ ਹੋ ਗਿਆ। ਫਿਰ ਕਹਿੰਦੇ ਜੀ ਕੋਈ ਵਿਦੇਸ਼ ਗਿਆ, ਇਹ ਵੀ ਸਭ ਤੋਂ ਵੱਧ ਸਾਡੇ ਜ਼ਿਲ੍ਹੇ ਨਾਲ ਸਭ ਤੋਂ ਵੱਧ ਸਾਡੇ ਇਲਾਕੇ ਦੇ ਵਿੱਚੋਂ ਬੱਚੇ ਜਾਂਦੇ ਆ ਸਾਡੇ ਕੰਮ ਅਰਬ ਮੁਲਕਾਂ 'ਚ ਦਿਹਾੜੀ ਕਰਨ। ਇਹਦਾ ਮਤਲਬ ਕਿ ਉਹ ਅਮੀਰ ਹੋ ਗਏ, NRI ਹੋ ਗਏ? ਇਹਦਾ ਮਤਲਬ ਉਹਨਾਂ ਦੇ ਪਿੱਛੇ ਉਹਨਾਂ ਦੇ ਬਜ਼ੁਰਗ ਮਾਤਾ ਪਿਤਾ ਨੂੰ, ਉਹਨਾਂ ਦੀ ਭੈਣ ਨੂੰ ਰਾਸ਼ਨ ਨਹੀਂ ਦੋਗੇ ਤੁਸੀਂ? ਇੱਕ ਤਾਂ ਵਿਚਾਰਾ ਉੱਥੇ ਦਿਹਾੜੀ ਕਰ ਰਿਹਾ। ਫਿਰ ਕਹਿੰਦੇ ਅਗਰ ਕਿਸੇ ਦੇ ਬੱਚੇ ਨੂੰ ਨੌਕਰੀ ਮਿਲ ਗਈ, ਵੱਖਰੀ ਵੱਖਰੀ ਸ਼ਰਤਾਂ ਲਾ ਕੇ eKYC ਦੇ ਨਾਮ ਦੇ ਉੱਤੇ ਪੰਜਾਬ ਸਰਕਾਰ ਨੇ ਕਿਹਾ ਅਸੀਂ ਕੰਮ ਕਰ ਰਹੇ ਹਾਂ। ਮੈਂ ਤੁਹਾਨੂੰ ਦੱਸ ਦਵਾਂ, ਰੋਪੜ ਜ਼ਿਲ੍ਹੇ 'ਚ 88% ਪਰਿਵਾਰਾਂ ਦੀ eKYC ਹੋ ਚੁੱਕੀ ਹੈ। ਮੈਂ ਪਰਸੋਂ ਸਟੇਟਸ ਚੈੱਕ ਕਰਾਇਆ, ਪੂਰੇ ਜ਼ਿਲ੍ਹੇ ਦੇ ਵਿੱਚ ਤਿੰਨੋਂ ਹਲਕਿਆਂ 'ਚ 88%, ਜਿਹੜੇ 12% ਹੈ ਉਹਨਾਂ ਦਾ ਪ੍ਰੋਸੈਸ ਚੱਲ ਰਿਹਾ ਸੀ ਇੱਕ ਇੱਕ ਪਰਿਵਾਰ ਦਾ। ਪਰ ਇਹ ਤੁਸੀਂ ਕੀ ਹੈ, ਤੁਸੀਂ ਉੱਥੇ ਦਿੱਲੀ ਦੇ ਵਿੱਚ ਏਸੀ ਕਮਰਿਆਂ 'ਚ ਬੈਠ ਕੇ ਤੁਸੀਂ ਗਰੀਬਾਂ ਦੇ ਨਾਲ ਧੱਕਾ ਕਰਦੇ ਹੋ। ਮਾਨ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਇਹ ਬਿਲਕੁਲ ਬਰਦਾਸ਼ਤ ਨਹੀਂ ਕਰੂ। ਅਸੀਂ ਆਪਣੇ ਇੱਕ ਵੀ ਪੰਜਾਬ ਦੇ ਇਦਾਂ ਦਾ ਪਰਿਵਾਰ, ਪੰਜਾਬ 'ਚ 1.55 ਕਰੋੜ ਲੋਕਾਂ ਨੂੰ ਮੁਫਤ ਰਾਸ਼ਨ ਮਿਲਦਾ, ਅਸੀਂ ਇੱਕ ਵੀ ਇਦਾਂ ਦਾ ਸ਼ਖਸ ਜਿਹੜਾ ਹੈ, ਪਰਿਵਾਰ ਹੈ, ਉਹਦਾ ਰਾਸ਼ਨ ਖੋਹਣ ਨਹੀਂ ਦੇਵਾਂਗੇ। ਬਲਕਿ ਅਸੀਂ ਲਿਮਿਟ ਵਧਾਉਣ ਦੀ ਉਹਨਾਂ ਨੂੰ ਕਿਹਾ ਤੇ ਜਿਹੜੇ ਪਰਿਵਾਰ ਰਹਿ ਗਏ, ਹਜੇ ਵੀ ਮੈਂ ਜਾ ਕੇ ਪਿੰਡਾਂ 'ਚ ਦੇਖਦਾ ਬਹੁਤ ਸਾਰੇ ਗਰੀਬ ਪਰਿਵਾਰ ਹਜੇ ਵੀ ਵਾਂਝੇ ਆ, ਉਹਨਾਂ ਦੇ ਵੀ ਕਾਰਡ ਬਣਾਵਾਂਗੇ। ਜੋ ਵੀ ਮੁਮਕਿਨ ਹੋਇਆ, ਚਾਹੇ ਕਾਨੂੰਨੀ ਲੜਾਈ, ਚਾਹੇ ਰਾਜਨੀਤਿਕ ਲੜਾਈ, ਚਾਹੇ ਜਨ ਅੰਦੋਲਨ, ਚਾਹੇ ਦਿੱਲੀ ਜਾ ਕੇ ਬਹਿਣਾ ਪਵੇ, ਅਸੀਂ ਇੱਕ ਵੀ ਕਿਸੇ ਪੰਜਾਬੀ ਦਾ ਜਿਹੜਾ ਰਾਸ਼ਨ ਹੈ ਉਹ ਖੋਹਣ ਨਹੀਂ ਦੇਵਾਂਗੇ। ਇਹ ਸਾਡਾ ਹੱਕ ਹੈ। ਅਸੀਂ ਇਸ ਦੇਸ਼ ਦਾ ਢਿੱਡ ਭਰਿਆ। ਜਦੋਂ ਦੇਸ਼ ਦੇ ਵਿੱਚ ਅਨਾਜ ਦਾ ਕਾਲ ਸੀ, ਸਭ ਤੋਂ ਵੱਧ ਅਸੀਂ ਪੰਜਾਬ ਅੱਜ ਵੀ ਸਭ ਤੋਂ ਵੱਧ ਅਸੀਂ ਜਿਹੜਾ ਹੈ ਫੂਡ ਬੈਂਕ ਦੇ ਵਿੱਚ ਸਭ ਤੋਂ ਵੱਧ ਅਨਾਜ ਦਾ ਯੋਗਦਾਨ ਪੰਜਾਬ ਪਾਉਂਦਾ ਤੇ ਅਸੀਂ ਪੰਜਾਬ ਦੇ ਨਾਲ ਇਹ ਧੱਕਾ ਨਹੀਂ ਹੋਣ ਦੇਵਾਂਗੇ। ਇਸ ਦੇ ਉੱਤੇ ਜੋ ਮਰਜ਼ੀ ਕਰਨਾ ਪਵੇ, ਇਹ ਸਾਡੀ ਸਰਕਾਰ ਦਾ ਪ੍ਰਣ ਹੈ, ਸਾਡੇ ਸਾਰੇ ਸਾਥੀਆਂ ਦਾ ਪ੍ਰਣ ਹੈ, ਸਾਡੀ ਲੀਡਰਸ਼ਿਪ ਦਾ ਪ੍ਰਣ ਹੈ, ਸਾਡੇ ਹਰ ਇੱਕ ਵਰਕਰ ਦਾ ਪ੍ਰਣ ਹੈ।